ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਅੱਜ 26 ਜਨਵਰੀ, ਗਣਤੰਤਰ ਦਿਵਸ, 77ਵਾਂ ਗਣਤੰਤਰ ਦਿਵਸ ਜਿਹੜਾ ਅੱਜ ਦੇਸ਼ ਮਨਾ ਰਿਹਾ। ਇਹਨੂੰ ਇੰਗਲਿਸ਼ ਦੇ ਵਿੱਚ ਰਿਪਬਲਿਕ ਡੇ ਕਹਿੰਦੇ ਆ, ਜਿਹਦੀ ਅੱਜ ਸਾਰੇ ਭਾਰਤ ਦੇ ਵਿੱਚ ਛੁੱਟੀ ਹੁੰਦੀ ਆ। ਸੰਨ 1950 ਦੇ ਵਿੱਚ ਜਿਹੜਾ ਸਾਡੇ ਦੇਸ਼ ਦਾ ਸਵਿਧਾਨ ਲਾਗੂ ਹੋਇਆ ਸੀਗਾ। ਦੇਸ਼ ਤਾਂ 1947 ਦੇ ਵਿੱਚ ਆਜ਼ਾਦ ਹੋ ਗਿਆ ਸੀਗਾ। ਆਜ਼ਾਦੀ ਦੀ ਬੜੀ ਭਾਰੀ ਕੀਮਤ ਜਿਹੜੀ ਆ ਉਹ ਚੁਕਾਉਣੀ ਪਈ ਸੀਗੀ, ਖਾਸ ਕਰਕੇ ਸਾਡੇ ਪੰਜਾਬ ਨੂੰ, ਜਿਹਦੇ ਦੋ ਟੁਕੜੇ ਹੋ ਗਏ ਸੀਗੇ। ਵੱਡਾ ਹਿੱਸਾ ਇੱਕ ਪਾਕਿਸਤਾਨ ਦੇ ਵਿੱਚ ਵੀ ਚਲਾ ਗਿਆ ਤੇ ਇੱਧਰ ਅਸੀਂ ਇੱਕ ਛੋਟੇ ਪੰਜਾਬ ਦੇ ਵਿੱਚ ਜਿਹੜੇ ਆ ਉਹ ਰਹਿ ਰਹੇ ਹਾਂ। ਉਸ ਵੇਲੇ ਜਦੋਂ ਆਜ਼ਾਦ ਹੋਇਆ ਸੀ, ਉਸ ਵੇਲੇ ਜਿਹੜਾ ਪੰਜਾਬ ਸਾਂਝਾ ਹੋਇਆ ਕਰਦਾ ਸੀਗਾ, ਹਿਮਾਚਲ, ਹਰਿਆਣਾ ਸਭ ਇੱਕੋ ਹੀ ਸੀਗੇ। ਪਰ ਉਸ ਤੋਂ ਬਾਅਦ 1966 ਦੇ ਵਿੱਚ ਜਿਹੜਾ ਇਹਦੇ ਵੱਖੋ ਵੱਖਰੀ ਸਟੇਟਾਂ ਬਣ ਗਈਆਂ, ਛੋਟਾ ਜਿਹਾ ਪੰਜਾਬ ਹੁਣ। ਚਲੋ, ਉਸ ਪਾਸੇ ਆਪਾਂ ਉਹਦੀ ਗੱਲ ਨਹੀਂ ਕਰਦੇ। 1950 ਦੇ ਵਿੱਚ ਜਿਹੜਾ ਸਵਿਧਾਨ ਲਾਗੂ ਹੋਇਆ ਸੀਗਾ, ਸਵਿਧਾਨ ਦਾ ਕੀ ਮਤਲਬ ਹੁੰਦਾ ਕਿ ਦੇਸ਼ ਤਾਂ ਆਜ਼ਾਦ ਹੋ ਗਿਆ, ਹੁਣ ਕੀ, ਉਹਨੂੰ ਚਲਾਉਣਾ ਕਿੱਦਾਂ ਆ, ਉਹਦੇ ਕੀ ਰੂਲ ਹੋਣੇ ਚਾਹੀਦੇ ਆ, ਕਿਹੜੇ ਕਾਨੂੰਨ ਹੋਣੇ ਚਾਹੀਦੇ ਆ, ਕੀ ਕੁਝ ਹੋਣਾ ਚਾਹੀਦਾ ਆ, ਉਹ ਸਭ ਕੁਝ ਜਿਹੜਾ ਅੱਜ ਦੇ ਦਿਨ ਲਾਗੂ ਹੋ ਗਿਆ ਸੀਗਾ ਦੇਸ਼ ਦੇ ਵਿੱਚ, ਜਿੱਥੇ 21 ਤੋਪਾਂ ਦੀ ਸਲਾਮੀ ਦਿੱਤੀ ਗਈ ਸੀਗੀ ਜਦੋਂ ਪਹਿਲੀ ਵਾਰ 1950 ਦੇ ਵਿੱਚ ਸਵਿਧਾਨ ਲਾਗੂ ਹੋਇਆ ਸੀਗਾ, ਗਣਤੰਤਰ। ਤੇ ਉਹ ਜਿਹੜੀ 21 ਤੋਪਾਂ ਦੀ ਸਲਾਮੀ ਆ, ਹਰੇਕ ਸਾਲ ਅੱਜ ਦੇ ਦਿਨ ਜਿਹੜੀ ਆ ਉਹ ਇੰਡੀਆ ਗੇਟ ਦੇ ਕੋਲ ਰਾਜਪਥ ਦੇ ਉੱਤੇ ਇਹ ਜਿਹੜੀ ਦਿੱਤੀ ਜਾਂਦੀ ਆ, ਜਿੱਥੇ ਸਾਡੇ ਦੇਸ਼ ਦਾ ਸਭ ਤੋਂ ਉੱਚਾ ਅਹੁਦਾ ਜਿਹੜਾ ਆ ਰਾਸ਼ਟਰਪਤੀ ਦਾ, ਉਹ ਅਗਵਾਈ ਕਰਦਾ ਹੁੰਦਾ। ਦੇਸ਼ ਦਾ ਕੋਈ ਵੀ ਰਾਸ਼ਟਰਪਤੀ ਜੇ ਉਸ ਵੇਲੇ ਹੋਵੇ, ਇਸ ਵੇਲੇ ਜਿਹੜੀ ਆ ਉਹ ਜਿਹੜੀ ਮੁਰਮੂ ਸਾਡੇ ਦੇਸ਼ ਦੇ ਰਾਸ਼ਟਰਪਤੀ ਆ ਤੇ ਉਹ ਅਗਵਾਈ ਕਰ ਰਹੇ ਆ। ਰਾਜਪਥ ਦੇ ਉੱਤੇ ਜਿਹੜੀ ਆ ਜਗ੍ਹਾ ਨਿਸ਼ਚਿਤ ਹੁੰਦੀ ਆ, ਉੱਥੇ ਜਿਹੜਾ ਆ ਉਹ ਪਹਿਲਾਂ ਪ੍ਰਧਾਨ ਮੰਤਰੀ ਆਉਂਦੇ ਆ, ਜਿਹੜਾ ਸਾਡਾ ਰਕਸ਼ਾ ਮੰਤਰੀ ਹੁੰਦਾ ਆ, ਉਹ ਉੱਥੇ ਪਹਿਲਾਂ ਪਹੁੰਚਿਆ ਹੁੰਦਾ। ਰਕਸ਼ਾ ਮੰਤਰੀ ਦਾ ਸਾਰਾ ਜਿਹੜਾ ਇਹ ਜ਼ਿੰਮੇਵਾਰੀ ਹੁੰਦੀ ਆ, ਪ੍ਰਧਾਨ ਮੰਤਰੀ ਦਾ ਸਵਾਗਤ ਉਹਨੇ ਕਰਨਾ ਹੁੰਦਾ ਤੇ ਫਿਰ ਦੇਸ਼ ਦੇ ਰਾਸ਼ਟਰਪਤੀ ਦਾ ਸਵਾਗਤ ਕੀਤਾ ਜਾਂਦਾ ਆ। ਉਹ ਆਪਣੀ ਰਵਾਇਤੀ ਬੱਗੀ ਦੇ ਉੱਤੇ ਚੜ੍ਹ ਕੇ ਰਾਸ਼ਟਰਪਤੀ ਜਿਹੜੇ ਆ ਉੱਥੇ ਪਹੁੰਚਦੇ ਆ ਤੇ ਉੱਥੇ ਪਹੁੰਚਣ ਤੋਂ ਬਾਅਦ ਸਭ ਤੋਂ ਪਹਿਲਾਂ ਝੰਡਾ ਫਹਿਰਾਇਆ ਜਾਂਦਾ ਆ।
ਉੱਥੇ ਜਿਹੜੀ ਧੁਨ ਵੱਜਦੀ ਆ ਸਾਡੇ ਰਾਸ਼ਟਰੀ ਨੈਸ਼ਨਲ ਐਂਥਮ ਦੀ, ਉਸ ਵੇਲੇ ਜਿਹੜੀ 21 ਤੋਪਾਂ ਦੀ ਸਲਾਮੀ ਦਿੱਤੀ ਜਾਂਦੀ ਆ। ਉਹ ਤੋਂ ਬਾਅਦ ਜਿਹੜੇ ਸਾਡੇ ਬਹਾਦਰ ਸੈਨਿਕ ਜਿਹੜੇ ਸ਼ਹੀਦ ਹੋਏ ਆ ਜਾਂ ਬਹਾਦਰੀ ਨਾਲ ਲੜੇ ਆ, ਜਿਨ੍ਹਾਂ ਨੂੰ ਚੱਕਰ ਪ੍ਰਦਾਨ ਕੀਤੇ ਜਾਂਦੇ ਆ, ਕੋਈ ਪਰਮਵੀਰ ਚੱਕਰ ਹੁੰਦਾ, ਕੋਈ ਅਸ਼ੋਕ ਚੱਕਰ ਹੁੰਦਾ ਆ, ਉਹ ਸਾਰੇ ਪ੍ਰਦਾਨ ਕਰਨੇ ਤੋਂ ਬਾਅਦ ਫੇਰ ਜਿਹੜਾ ਆ ਉਹ ਪਰੇਡ ਸ਼ੁਰੂ ਹੁੰਦੀ ਆ, ਜਿਹਦੇ ਵਿੱਚ ਸਾਡੀ ਭਾਰਤੀ ਜਿਹੜੀ ਥਲ ਸੈਨਾ, ਜਲ ਸੈਨਾ ਅਤੇ ਜਿਹੜੀ ਆ ਉਹ ਹਵਾਈ ਸੈਨਾ ਸਾਰੀ ਹਿੱਸਾ ਲੈਂਦੀ ਆ। ਵੱਖੋ ਵੱਖਰੀਆਂ ਜਿਹੜੀਆਂ ਉਹ ਝਾਕੀਆਂ ਸਾਰੀਆਂ ਸਟੇਟਾਂ ਦੀਆਂ ਉਸ ਮੰਚ ਤੋਂ, ਉਹਦੇ ਸਾਹਮਣੇ ਰਸਤੇ ਤੋਂ, ਰਾਜਪਥ ਤੋਂ ਗੁਜ਼ਰਦੀਆਂ ਅਤੇ ਸਾਰੇ ਸਲਾਮੀ ਦਿੰਦੇ ਆ ਅਤੇ ਬਹੁਤ ਹੀ ਅਦਭੁਤ ਦ੍ਰਿਸ਼ ਜਿਹੜਾ ਉਹ ਦੇਖਣ ਵਾਲਾ ਹੁੰਦਾ ਆ, ਜਿਹੜਾ ਉਸ ਵੇਲੇ 26 ਜਨਵਰੀ ਨੂੰ ਇਸ ਰੋਡ ਦੇ ਉੱਤੇ, ਇਸ ਰਸਤੇ ਦੇ ਉੱਤੇ ਜਿਹੜਾ ਉਹ ਕੀਤਾ ਜਾਂਦਾ। ਐਤਕੀਂ ਵੀ ਜਿਹੜਾ ਉਹ ਬਹੁਤ ਹੀ ਭਾਵਪੂਰਨ, ਵਧੀਆ ਢੰਗ ਦੇ ਨਾਲ ਜਿਹੜਾ ਉਹ ਉੱਥੇ ਦੇਖਣ ਨੂੰ ਮਿਲਿਆ 26 ਜਨਵਰੀ ਨੂੰ। ਸਾਡੇ ਪੰਜਾਬ ਸਟੇਟ ਦੀ ਜਿਹੜੀ ਇੱਕ ਝਾਕੀ ਵੀ ਉਹਦੇ ਵਿੱਚ ਸ਼ਾਮਿਲ ਕੀਤੀ ਗਈ, ਕਿਉਂਕਿ ਅਸੀਂ ਪੰਜਾਬ ਦੇ ਹਾਂ, ਸਾਨੂੰ ਪੰਜਾਬ 'ਤੇ ਮਾਣ ਹੋਣਾ ਚਾਹੀਦਾ, ਪੰਜਾਬੀਆਂ 'ਤੇ ਮਾਣ ਹੋਣਾ ਚਾਹੀਦਾ। ਦੋ ਚੀਜ਼ਾਂ ਜਿਹੜੀਆਂ ਉੱਥੇ ਮਾਇਨਾ ਰੱਖਦੀਆਂ ਹੁੰਦੀਆਂ, ਇੱਕ ਸਾਡੀ ਜਿਹੜੀ ਸਿੱਖ ਰੈਜੀਮੈਂਟ ਜਦੋਂ ਉਹ ਆਉਂਦੀ ਆ, ਐਤਕੀਂ ਜਿਹੜੀ ਆ ਉਹ ਬੜੇ ਹੀ ਅਜੀਬ ਢੰਗ ਦੇ ਨਾਲ, ਬਹੁਤ ਹੀ ਵਧੀਆ ਢੰਗ ਦੇ ਨਾਲ ਜਿਹੜਾ ਉਹ ਜੈਕਾਰਿਆਂ ਦੀ ਗੂੰਜ ਦੇ ਵਿੱਚ ਜਿਹੜੀ ਸਿੱਖ ਰੈਜੀਮੈਂਟ, ਉਹ ਦੇਖਣ ਵਾਲਾ ਸੀ ਉਹ ਦ੍ਰਿਸ਼ ਜਿਹੜਾ ਜੋਸ਼ੀਲਾ। ਅਤੇ ਦੂਜੇ ਨੰਬਰ 'ਤੇ ਜਦੋਂ ਪੰਜਾਬ ਦੀ ਝਾਕੀ ਆਉਂਦੀ ਹੈ, ਐਤਕੀ ਜਿਹੜੀ ਪੰਜਾਬ ਦੀ ਝਾਕੀ ਸੀਗੀ ਉਹਦੇ ਵਿੱਚ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਦਾ 350 ਸਾਲਾ ਜਿਹੜਾ ਸ਼ਹੀਦੀ ਦਿਵਸ ਸੀਗਾ ਉਹਨੂੰ ਸਮਰਪਿਤ ਸੀ। ਉਹਦੇ ਵਿੱਚ ਜਿਹੜਾ ਗੁਰਦੁਆਰਾ ਸੀਸਗੰਜ ਦੀ ਝਲਕ, ਉੱਥੇ ਕੀਰਤਨ ਹੋ ਰਿਹਾ ਅਤੇ ਉਹ ਚੀਜ਼ਾਂ ਜਿਹੜੀਆਂ ਉਹ ਕੀਰਤਨ ਦੇ ਰੂਪ ਦੇ ਵਿੱਚ ਸਾਰੀ ਝਾਕੀ ਜਿਹੜੀ ਆ ਉਹ ਦੇਖਣ ਵਾਲੀ ਸੀਗੀ, ਉੱਥੋਂ ਗੁਜ਼ਰੀ ਜਿਹੜੀ ਅੱਜ। ਸੋ ਕਹਿਣ ਦਾ ਮਤਲਬ ਕਿ ਸਾਡਾ ਜਿਹੜਾ ਇਹ ਗਣਤੰਤਰ ਦਿਵਸ, ਜੇ ਅਸੀਂ ਭਾਰਤੀ ਹਾਂ, ਅਸੀਂ ਆਜ਼ਾਦ ਹਾਂ। ਜਦੋਂ ਦੇਸ਼ ਗੁਲਾਮ ਸੀਗਾ ਉਸ ਵੇਲੇ ਜਿਹੜੇ ਗੁਲਾਮ ਲੋਕ ਸੀਗੇ, ਜਿਹੜੇ ਆਪਣੇ ਆਪ ਨੂੰ ਮਹਿਸੂਸ ਕਰਦੇ ਸੀਗੇ, ਅਤੇ ਅੱਜ ਸਾਨੂੰ ਉਹਨਾਂ ਚੀਜ਼ਾਂ ਦਾ ਬਿਲਕੁਲ ਵੀ ਚਿੱਤ ਚੇਤਾ ਵੀ ਹੈ ਨਹੀਂ ਕਿ ਕੀ ਆਜ਼ਾਦੀ ਦੀ ਕੀਮਤ ਕੀ ਹੁੰਦੀ ਆ। ਇਹ ਤਾਂ ਉਹ ਲੋਕ ਦੱਸ ਸਕਦੇ ਜਿਹੜੇ ਉਸ ਵੇਲੇ ਗੁਲਾਮ ਸੀਗੇ। ਸਾਨੂੰ ਇੰਨਾ ਹੀ ਆ ਕਿ ਅਸੀਂ ਜਿਹੜਾ ਆਜ਼ਾਦੀ ਦੇ ਨਾਲ ਕਿਤੇ ਵੀ ਜਾ ਸਕਦੇ ਹਾਂ, ਘੁੰਮ ਸਕਦੇ ਹਾਂ, ਕੁਝ ਵੀ ਕਰ ਸਕਦੇ ਹਾਂ। ਫਿਰ ਵੀ ਜੋ ਕਾਨੂੰਨ ਆ, ਕਾਨੂੰਨ ਆ।
ਜੋ ਅਸੀਂ ਆਪਣੇ ਆਜ਼ਾਦਨ ਤੌਰ 'ਤੇ ਆਜ਼ਾਦੀ ਨੂੰ ਮਾਣ ਸਕਦੇ ਹਾਂ, ਇਹ ਤਾਂ ਹੀ ਸੰਭਵ ਹੋ ਸਕਿਆ ਕਿਉਂਕਿ ਸਾਡੇ ਜਿਹੜੇ ਸੁਤੰਤਰਤਾ ਸੈਨਾਨੀ ਜਿਹੜੇ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ। ਅੱਜ ਦੇ ਦਿਨ ਸ਼ਹੀਦ ਭਗਤ ਸਿੰਘ ਨੂੰ, ਰਾਜਗੁਰੂ, ਸੁਖਦੇਵ, ਉਹਨਾਂ ਨੂੰ ਵੀ ਚੇਤੇ ਕਰਨਾ ਬਣਦਾ ਹੈ, ਜਿਨ੍ਹਾਂ ਦੇ ਕਰਕੇ ਸਾਡਾ ਦੇਸ਼ ਜਿਹੜਾ ਆਜ਼ਾਦ ਹੋਇਆ। ਚੰਦਰ ਸ਼ੇਖਰ ਆਜ਼ਾਦ, ਸੁਭਾਸ਼ ਚੰਦਰ ਬੋਸ, ਵੱਡੇ ਵੱਡੇ ਜਿਹੜੇ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ, ਜਿਹੜੇ ਆਪਾ ਕੁਰਬਾਨ ਕਰਕੇ ਦੇਸ਼ ਦੇ ਉੱਤੋਂ ਸਾਨੂੰ ਆਜ਼ਾਦ ਕਰਨ ਦੇ ਲਈ, ਆਜ਼ਾਦ ਮਤਲਬ ਕਿ ਇਸ ਫਿਜ਼ਾ ਦੇ ਵਿੱਚ, ਇਸ ਆਜ਼ਾਦੀ ਦੇ ਵਿੱਚ ਅਸੀਂ ਸਾਹ ਲੈ ਸਕੀਏ, ਉਹਦੇ ਲਈ ਉਹ ਆਪਣੀਆਂ ਜ਼ਿੰਦਗੀਆਂ ਜਿਹੜੀਆਂ ਉਹ ਦਾਅ 'ਤੇ ਲਾ ਗਏ, ਫਾਂਸੀਆਂ 'ਤੇ ਝੂਲ ਗਏ। ਉਹਨਾਂ ਨੂੰ ਯਾਦ ਕਰਨਾ ਜ਼ਰੂਰ ਬਣਦਾ ਆ। ਅਤੇ ਡਾਕਟਰ ਭੀਮ ਰਾਓ ਅੰਬੇਡਕਰ, ਉਹਨਾਂ ਨੂੰ ਵੀ ਯਾਦ ਕਰਨਾ ਅੱਜ ਦੇ ਦਿਨ ਜ਼ਰੂਰ ਬਣਦਾ, ਕਿਉਂਕਿ ਦੇਸ਼ ਦਾ ਜਿਹੜਾ ਸਵਿਧਾਨ ਲਿਖਿਆ ਗਿਆ ਸੀਗਾ, ਉਹਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ। ਉਹਨਾਂ ਨੇ ਇਹ ਸਵਿਧਾਨ ਜਿਹੜਾ ਉਹ ਲਿਖਿਆ ਸੀਗਾ, ਜਿਹਦਾ ਅਸੀਂ ਅੱਜ 26 ਜਨਵਰੀ ਨੂੰ ਗਣਤੰਤਰ ਦਿਵਸ ਜਿਹੜਾ ਮਨਾ ਰਹੇ ਹਾਂ। ਅਤੇ ਉਸ ਵੇਲੇ ਦੇ ਜਿਹੜੇ ਰਾਜਨੀਤਿਕ ਲੋਕ ਸੀਗੇ, ਜਿਨ੍ਹਾਂ ਨੇ ਆਪਣੀ ਕੁਰਸੀ ਦੇਖੀ, ਆਪਣੀ ਕੁਰਸੀ ਦੀ ਖਾਤਰ ਉਹਨਾਂ ਨੇ ਮੂਹਰੇ ਹੋ ਗਏ ਅਤੇ ਆਜ਼ਾਦੀ ਜਿਹੜੀ ਜਦੋਂ ਅੰਗਰੇਜ਼ ਛੱਡ ਕੇ ਗਏ ਸਾਡੇ ਦੇਸ਼ ਨੂੰ, ਉਹਨਾਂ ਦੀ ਝੋਲੀ ਪਾ ਗਏ ਅਤੇ ਉਹ ਜਿਹੜੇ ਆ ਉਹ ਅੱਜ ਤੱਕ ਸਾਡੇ ਮੁਲਕ ਦੇ ਉੱਤੇ ਰਾਜ ਕਰ ਰਹੇ ਆ, ਦੇਸ਼ ਦੇ ਉੱਤੇ ਰਾਜ ਕਰ ਰਹੇ ਆ। ਵਧੀਆ ਆ, ਅਸੀਂ ਇਸ ਗੱਲ 'ਤੇ ਕੋਈ, ਕਿਉਂਕਿ ਅੱਜ 26 ਜਨਵਰੀ ਆ ਅਤੇ ਅਸੀਂ ਜਿਹੜਾ ਉਹ ਆਜ਼ਾਦੀ ਪਰਵਾਨਿਆਂ ਨੂੰ ਜਿਹੜਾ ਯਾਦ ਕਰਦੇ ਹਾਂ, ਉਹਨਾਂ ਨੂੰ ਨਤਮਸਤਕ ਹੁੰਦੇ ਹਾਂ, ਉਹਨਾਂ ਦੀਆਂ ਕੁਰਬਾਨੀਆਂ ਨੂੰ ਸਲੂਟ ਕਰਦੇ ਹਾਂ ਅਤੇ ਸਾਨੂੰ ਜਿਹੜਾ ਉਹ ਆਪਣੇ ਸ਼ਹੀਦਾਂ ਦੇ ਉੱਤੇ ਮਾਣ ਆ। ਅਤੇ ਇਸ ਵੇਲੇ ਜਿਹੜੇ ਸ਼ਹੀਦ ਹੋ ਰਹੇ ਸਾਡੇ ਦੇਸ਼ ਦੀ ਖਾਤਰ, ਜਿਹੜੇ ਫੌਜੀ ਜਵਾਨ ਸਰਹੱਦਾਂ 'ਤੇ ਲੜਦੇ ਆ, ਜੂਝਦੇ ਆ ਦੁਸ਼ਮਣਾਂ ਨਾਲ, ਕਦੀ ਇੱਧਰੋਂ ਪਾਕਿਸਤਾਨ ਵੱਲੋਂ, ਕਦੀ ਉੱਧਰੋਂ ਚਾਈਨਾ ਵੱਲੋਂ ਕੋਈ ਨਾ ਕੋਈ ਹਰਕਤਾਂ ਹੁੰਦੀਆਂ ਰਹਿੰਦੀਆਂ, ਜਿਹੜੇ ਸੀਨਾ ਤਾਣ ਕੇ ਉਹਨਾਂ ਮੂਹਰੇ ਖੜ੍ਹਦੇ ਆ, ਜਾ ਕੇ ਲੜਦੇ ਆ, ਜਾ ਕੇ ਸ਼ਹੀਦ ਹੁੰਦੇ ਆ, ਜਿਨ੍ਹਾਂ ਦੀਆਂ ਡੈੱਡ ਬੋਡੀਜ਼ ਤਿਰੰਗੇ ਵਿੱਚ ਲਿਪਟ ਕੇ ਜਦੋਂ ਘਰਦਿਆਂ ਤੱਕ ਪਹੁੰਚਦੀਆਂ, ਸਾਨੂੰ ਉਹਨਾਂ 'ਤੇ ਮਾਣ ਕਰਨਾ ਚਾਹੀਦਾ। ਸਲੂਟ ਆ ਉਹਨਾਂ ਫੌਜੀ ਜਵਾਨਾਂ ਨੂੰ। ਅਤੇ ਸਾਡੇ ਜਿਹੜੇ ਕਾਨੂੰਨ ਵਿਵਸਥਾ ਨੂੰ ਸੰਭਾਲ ਕੇ ਰੱਖਦੇ ਆ, ਸਾਡੀ ਨਿਆਂ ਪ੍ਰਣਾਲੀ, ਸਾਡੀ ਪੁਲਿਸ, ਸਾਡੇ ਫੌਜੀ ਜਵਾਨ ਅਤੇ ਸਾਡੇ ਜਿਹੜੇ ਵਧੀਆ ਨੇਤਾ ਗਣ ਆ, ਉਹਨਾਂ ਨੂੰ ਵੀ ਅੱਜ ਜਿਹੜਾ ਅਸੀਂ ਇਸ ਗਣਤੰਤਰ ਦਿਵਸ ਦੇ ਉੱਤੇ ਸਲਾਮ ਕਰਦੇ ਹਾਂ। ਸੋ ਤੁਹਾਨੂੰ ਵੀ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਤੇ ਸਾਰੇ ਵੀਡੀਓ ਨੂੰ ਦੇਖਣ ਸੁਣਨ ਵਾਲਿਆਂ ਨੂੰ ਇਸ ਰਿਪਬਲਿਕ ਡੇ ਦੀ, ਇਸ ਗਣਤੰਤਰ ਦਿਵਸ ਦੀ, ਇਸ 26 ਜਨਵਰੀ ਦੀ ਬਹੁਤ ਬਹੁਤ ਵਧਾਈ, ਬਹੁਤ ਬਹੁਤ ਪਿਆਰ। ਸੁਖੀ ਵਸਦੇ ਰਹੋ, ਆਜ਼ਾਦੀ ਵਿੱਚ ਆਜ਼ਾਦੀ ਦਾ ਨਿੱਘ ਮਾਣੋ, ਹੱਸਦੇ ਵਸਦੇ ਖੇਡਦੇ। ਇਸ ਚੀਜ਼ ਨੂੰ ਹਮੇਸ਼ਾ ਚੇਤਿਆਂ ਦੇ ਵਿੱਚ ਰੱਖੀਏ ਕਿ ਕੋਈ ਸੀਗੇ ਜਿਹੜੇ ਸਾਡੇ ਲਈ ਆਪਣਾ ਆਪ ਕੁਰਬਾਨ ਕਰ ਗਏ ਅਤੇ ਸਾਨੂੰ ਜਿਹੜਾ ਉਹ ਇਸ ਆਜ਼ਾਦੀ ਦੇ ਵਿੱਚ ਵਿਚਰਨ ਦਾ ਮੌਕਾ, ਜਿਨ੍ਹਾਂ ਨੇ ਆਪਣੀ ਜਾਨ 'ਤੇ ਖੇਲ ਕੇ ਸਾਨੂੰ ਅੱਜ ਆਜ਼ਾਦੀ ਦਿੱਤੀ, ਆਜ਼ਾਦੀ ਦਵਾਈ, ਉਹਨਾਂ ਨੂੰ ਜ਼ਰੂਰ ਚੇਤੇ ਕਰ ਲਿਆ ਕਰੀਏ। Thank you.